ਪਰ ਅੱਜ ਇਨ੍ਹਾਂ ਦਿਨਾਂ ਵਿੱਚ ਨਾ ਬੈ ਕੇ ਸੋਚਣਾ ਗੁਰੂ ਘਰੇ ਜਾਇਓ ਘਰ 'ਚ ਕਿਤੇ ਵੀ ਅਕਾਂਤ ਜਗ੍ਹਾ 'ਚ ਬੈ ਕੇ ਸੋਚਣਾ ਵੀ ਅਸੀਂ ਕਿੱਸੇ ਕੌਮ 'ਚ ਜਨਮ ਲਿਆ ਤੇ ਇੱਕ ਵੀ ਦਿਨ ਸ਼ਹਾਦਤ ਤੋਂ ਬਿਨਾਂ ਨਹੀਂ ਤਸੀਂ ਇਹ ਦੇ ਦੇ ਕੇ ਸਾਡੀ ਕੌਮ ਨੂੰ ਸ਼ਹੀਦ ਕੀਤਾ ਗਿਆ 84 ਜੁੰਦੇ ਮਹੀਨੇ ਸਰੋਵਰ ਦੇ ਵਿੱਚ ਖੂਨ ਕਰੰਟ ਮਤਾਵਾ ਬੱਚੇ ਤੜਫਦੇ ਸੀ ਪਾਣੀ ਦੀ ਘੋਟ ਨੂੰ ਭੁੱਖੇ ਪਿਆਸੇ ਉਹਨਾਂ ਤੇ ਜ਼ੁਲਮ ਠਾਇਆ ਗਿਆ ਕੀ ਕਸੂਰ ਸੀ ਕੁਝ ਵੀ ਨਹੀਂ ਤੇ ਅਸੀਂ ਅੱਜ ਰਾਹ ਕਿਹੜੇ ਅਪਣਾਈ ਹੋਇਆ ਕਮਲਿਓ ਛੱਡ ਦੋ ਨਸ਼ਾ ਛੱਡ ਦੋ ਮੁੜਿ ਜਾਓ ਭੈਣਾ ਨੂੰ ਭਰਾਵਾਂ ਨੂੰ ਆ ਥੋਡੀ ਵੱਡੀ ਭੈਣ ਜਾਂ ਮਾਂ ਸਮਝ ਲਓ ਸੱਚੀ ਦਿਲੋਂ ਹੱਥ ਜੋੜ ਕੇ ਤੁਹਾਡੇ ਕੋਲ ਬੇਨਤੀ ਸਦੀਆਂ ਮੈਂ ਕਿ ਪਿਹੜੇ ਰਾਹ ਤੋਂ ਮੁੜਿ ਜਾਓ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਾਡੀ ਖਾਤਰ ਛੇਦੀ ਦਿੱਤੀ ਜੂਨ 84 ਦੇ ਕਲੂਕਾਰੇ ਵਿੱਚ ਉਹ ਸਾਂਤ ਸਿਪਾਈ ਨੇ ਸਾਡੀ ਖਾਤਰ ਉਹ ਨੇਕਾਂ ਸਿੰਘ ਸਿੰਘੀਆਂ ਨੇ ਸਾਡੀ ਖਾਤਰ ਸ਼ਹਾਦਤਾਂ ਦਿੱਤੀਆਂ ਮੋੜਿਓ ਕੋਸ਼ ਨਹੀਂ ਪਿਆਇ ਨੈ ਭੇੜੇ ਕੰਮਾਂ ਸੇ ਨਸ਼ਿਆਂ ਪੱਤਿਆਂ ਤੋਂ ਮੁੜ ਕੇ ਗੁਰੂ ਵਾਲੇ ਬਣ ਜਾਓ ਨਾਮ ਸਿਮਰਨ ਜਪਿਆ ਕਰੋ ਗੁਰਬਾਣੀ ਪੜਿਆ ਕਰੋ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਤੇ ਸਿਹਰੀ ਚੋਪਈ ਸੇਜੀ ਦਾ ਪਾਠ ਲਾਜ਼ਮੀ ਕਰਿਆ ਕਰੋ ਮਾਰੇ ਸਭ ਤੁਹਾਡੇ ਸਿਰ ਤੇ ਹੱਥ ਰੱਖਣਗੇ ਪਾਵਰ ਦੇਣਗੇ ਘਤ ਕੰਮਾਂ ਤੋਂ ਮੁੜਨ ਦੀ ਘਰ ਬਾਣੀ ਦੇ ਵਿੱਚ ਬਹੁਤ ਸ਼ਕਤੀ ਆ ਪੜ ਕੇ ਦੇਖੋ ਗੁਰੂ ਘਰੇ ਰੋਜ਼ ਜਾਇਆ ਕਰੋ ਆ ਹੱਥ ਜੋੜ ਕੇ ਬੇਨਤੀ ਇੰਨਾ ਦਿਨਾਂ ਚ ਨਾ ਸੋਚੋ ਜ਼ਰੂਰ ਫਰੀਲਾਂ ਤੋਂ ਫੁਰਸਤ ਕੱਢ ਕੇ ਵੀ ਸਾਡੇ ਰੱਬ ਬਣਿਆ ਕੀ ਆ ਇੱਥੋਂ ਅੱਜ ਤੁਹਾਨੂੰ ਤੁਹਾਡੀ ਭੈਣ ਪਕਾਰ ਕਰਦੀ ਆ ਕਿਉਂਕਿ ਸੋਸ਼ਲ ਮੀਡੀਆ ਦਾ ਜੋਗਾ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਹੁਤ ਦੁੱਖ ਹੁੰਦਾ ਜਦੋਂ ਨਿੱਕੇ ਨਿੱਕੇ ਬੱਚੇ ਸਾਡੇ ਕਰਾਹੇ ਪੈ ਪੈਣ ਰੂਪ ਕਲਪਦੀ ਆ ਕਿਉਂਕਿ ਕਿਸੇ ਦਾ ਧੀ ਪੁੱਤ ਸਾਡੀ ਕੌਮ ਦੇ ਉਹ ਸਾਡੇ ਆ ਆਪਾਂ ਸਾਰੇ ਇੱਕ ਹੀ ਆ ਸਮਝਿਆ ਕਰੋ ਬਗਾਨਾ ਕੋਈ ਨਹੀਂ ਇਥੇ ਸਾਰੇ ਅਕਾਲਪੁਰ ਕ ਦੀ ਲਾਹ ਦਾ ਜੇ ਕਿਸੇ ਦਾ ਧੀ ਪੁੱਤ ਮਾੜਿਆ ਪੈ ਗੈਣ ਉਹਨੂੰ ਸਹੀ ਮੱਤ ਦੇਣਾ ਸਾਡਾ ਫਰਜ਼ ਆ ਤੇ ਆਓ ਸਾਰੇ ਰਲ ਕੇ ਖੁਆਰ ਹੋਏ ਸਭ ਮਿਲेंगे ਬਚੇ ਸ਼ਹਿਰ ਨੇ ਜੋ ਹੋਏ ਤੇ ਆਓ ਗੁਰੂ ਦੇ ਸ਼ਹਿਰ ਨੇ ਵਿੱਚ ਆਈਏ ਮਹਾਰਾ ਸਭ ਨੂੰ ਸੀਸ ਚੁਕਾ ਕੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ